ਪੰਜਾਬ ਦੇ ਵਿੱਚ ਆੜਤੀਆਂ ਦਾ ਸਰਾਣਾ ਸਾਰਿਆਂ ਨੇ ਦੇਖਿਆ ਹੋਣਾ, ਉਹ ਇਦਾਂ ਦਾ ਗੋਲ ਜਿਹਾ ਹੀ ਹੁੰਦਾ ਹੈ। ਮੁੰਡਾ ਵੀ ਗੋਲ ਜਿਹਾ, ਗੋਲ ਮਟੋਲ ਜਿਹਾ। ਲਓ ਸਨੂਪ ਦੀ ਪਈ ਹੋਈ ਕਬੱਡੀ ਦੇ, ਕੌਣ ਜੱਫਾ ਲਾਉਂਦਾ? ਆਓ ਬਾਹੂ ਅਕਬਰ ਵਾਲਾ ਸ਼ੀਲੂ, ਔਰ ਦੂਸਰੇ ਪਾਸੇ ਵਾਹ ਵਾਹ ਵਾਹ, ਪਿੱਛੇ ਮੁੜ ਮੁੜ ਕੇ ਦੇਖਦਾ।
ਸਿੱਧੂ ਨੂੰ ਲੈ ਪੈ ਗਈ ਕਬੱਡੀ, ਚੀਕਾਂ ਵੱਜਦੀਆਂ, ਇੱਥੋਂ ਲੱਗਦਾ ਪਤਾ ਵੀ ਮੇਲਾ ਭਰ ਗਿਆ, ਮੇਲੇ ਦੇ ਵਿੱਚ ਜਾਨ ਪੂਰੀ ਹੈ, ਦਰਸ਼ਕ ਪੂਰੇ ਪਹੁੰਚੇ ਹੈ। ਲੈ ਪਈ ਹੋਈ ਕਬੱਡੀ ਤੇ ਸ਼ੀਲੂ, ਸ਼ੀਲੂ ਕਹਿੰਦਾ ਵੀ ਐਰ ਕੀ ਤਸੱਲੀ ਕਰਾ ਦੂੰਗਾ, ਐਰ ਕੀ ਕਹਿੰਦਾ ਤਸੱਲੀ ਕਰਾ ਦੂੰਗਾ, ਐਰ ਕੀ ਕਹਿੰਦਾ ਤਸੱਲੀ ਕਰਾ ਦੂੰਗਾ। ਮੈਨੂੰ ਲੱਗਦਾ ਵੀ ਜਿਵੇਂ ਪੰਜਾਬ ਪੁਲਿਸ ਵਾਲੇ ਰਿਮਾਂਡ ਦੇ ਉੱਤੇ ਲੈ ਕੇ ਮਨਾਉਂਦੇ ਆ ਨਾ, ਆਏ ਮਨਾਊਗਾ, ਟੱਚ ਨਹੀਂ ਛੱਡਦਾ। ਵੇਖਿਓ ਬਣ ਇਹ ਇਹ ਇੱਥੇ ਰੱਖ।
ਅਗਲੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਵਾਹ ਕਮਾਲ, ਕਿਹਦੇ ਨਾਲ ਹੋਊਗੀ ਦੇਖਦੇ ਵੀ ਟੱਕਰ, ਸਮੇਂ ਨੇ ਫੈਸਲਾ ਕਰਨਾ ਮੈਦਾਨ ਦੇ ਵਿੱਚ। ਬੱਲੇ ਬੱਲੇ, ਫਿਰ ਸ਼ੀਲੂ, ਫਿਰ ਸ਼ੀਲੂ, ਸ਼ੀਲੂ ਆ ਕਮਾਲ ਦਾ ਕਬੱਡੀ ਖਿਡਾਰੀ, ਖਿੱਚ ਵੱਜ ਗਈ, ਖਿੱਚ ਵੱਜ ਗਈ। ਸ਼ੀਲੂ ਤੇ ਸਨੂਪ, ਸ਼ੀਲੂ ਤੇ ਸਨੂਪ, ਹੇ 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 ਹੇ, ਕਬੱਡੀ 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 ਕਬੱਡੀ। ਇਹ ਐਵੇਂ ਨਹੀਂ ਦੁਨੀਆ ਦਾ ਨੰਬਰ ਵਨ ਬਣਿਆ, ਕੋਈ ਗੱਲ ਹੈ।
ਕਬੱਡੀ ਨੂੰ ਬਣਾਇਆ ਹੈ। ਕਦੇ ਡੈਨੀਅਲ ਤੂਫਾਨ ਦੀਆਂ ਗੱਲਾਂ ਹੋਈਆਂ ਸਤਾਨਵੇਂ ਦੇ ਵਿੱਚ, ਔਰ ਕਦੇ ਸ਼ਰਟ ਵਾਲੇ ਮੀਕ ਦੀਆਂ ਹੋਈਆਂ, ਔਰ ਕਦੇ ਇਹਦੀਆਂ ਹੋਈਆਂ, ਔਰ ਕਦੇ ਲਸ਼ਕਰਾਂ ਦੀ ਟੀਮ ਦੇ ਵਿੱਚ ਦੋ ਕਾਲੇ ਖੇਡੇ ਹੈ। ਬੜਾ ਨਾਂ ਰਿਹਾ ਕਬੱਡੀ ਜਗਤ ਦੇ ਵਿੱਚ। ਲੈ ਸਨੂਪ ਪਾਉਂਦਾ ਕਬੱਡੀ ਤੇ ਯਾਰ।
ਯਾਦ ਤੇ ਸਨੂਪ, ਯਾਦ ਤੇ ਸਨੂਪ ਦਾ ਮੁਕਾਬਲਾ ਚੱਲ ਪਿਆ। ਆ ਖੜਕਾ ਦੜਕਾ ਪਾਣ ਹੇ ਹੇ ਹੇ, ਇਹਨਾਂ ਦਾ ਭੰਗੜਾ।